ਕਿਵੇਂ ਮਿਲੇ ਸੀ ਸਿੱਧੂ ਨੂੰ?
ਇੰਨਾ ਫੇਮਸ ਬੱਚਾ, ਉਹ ਕਹਿੰਦਾ ਮੈਂ ਕੁਛ ਵੀ ਨਹੀਂ, ਮੈਂ ਤਾਂ ਹੈ ਹੀ ਨਹੀਂ, ਮੈਨੂੰ ਕੌਣ ਜਾਣਦਾ। ਮੈਨੂੰ ਤਾਂ ਇਹੀ ਫੀਲ ਹੋ ਰਿਹਾ ਸੀ ਕਿ ਜਿਵੇਂ ਉਹ ਮੇਰਾ ਹੀ ਪੁੱਤ ਹੋਵੇ।
ਅੱਛਾ।
ਜਿਸ ਤਰੀਕੇ ਨਾਲ ਉਹਨੇ ਉਹ ਕਿਰਦਾਰ ਨਿਭਾਇਆ, ਇੰਨਾ ਕਲੋਜ਼ ਆਇਆ ਮੇਰੇ ਉਹ।
ਇੱਕ ਤੁਹਾਡੀ ਲਾਈਫ ਦਾ ਹੋਰ ਬਿਊਟੀਫੁਲ ਪਾਰਟ ਸੀ ਸਿੱਧੂ, ਮੈਨੂੰ ਲੱਗਦਾ ਉਹਨੂੰ ਤਾਂ ਭੁੱਲ ਹੀ ਨਹੀਂ ਸਕਦੇ ਕਦੇ। ਕਿਵੇਂ ਮਿਲੇ ਸੀ ਸਿੱਧੂ ਨੂੰ?
ਉਹ ਵੀ ਬੇਟੇ ਇੱਕ ਹੁੰਦਾ ਤੁਹਾਡੀ ਜ਼ਿੰਦਗੀ 'ਚ, ਅੱਜ ਤੁਸੀਂ ਮਿਲ ਰਹੇ ਹੋ ਨਾ ਮੈਨੂੰ, ਇਹ ਤੁਹਾਡੀ ਜ਼ਿੰਦਗੀ 'ਚ ਕੁਛ ਪਲ ਕੁਛ ਲੋਕਾਂ ਦੇ ਨਾਂ ਹੁੰਦੇ ਨੇ ਕਿ ਇਹ ਬੰਦਾ ਤੁਹਾਨੂੰ ਜ਼ਿੰਦਗੀ 'ਚ ਇੰਨੀ ਦੇਰ ਮਿਲੂਗਾ।
ਹੂੰ। ਹੂੰ।
ਕਈ ਇੱਕ ਵਾਰੀ ਮਿਲਦੇ ਨੇ, ਮੁੜ ਕੇ ਮਿਲਦੇ ਹੀ ਨਹੀਂ, ਹੈ ਨਾ।
ਹੂੰ।
ਅਤੇ ਉਹ ਸਮਾਂ ਹੀ ਇੰਨਾ ਇੰਪੋਰਟੈਂਟ ਹੋ ਜਾਂਦਾ ਜਿਹੜਾ ਮਿਲੇ ਹੁੰਦੇ ਆ। ਸਿੱਧੂ ਵੀ ਮਿਲਿਆ Song ਦੇ ਰਾਹੀਂ।
ਹੂੰ।
ਐਵੇਂ ਮੈਂ ਤੁਹਾਨੂੰ ਕਹਾਂ, ਮੈਂ ਉਦੋਂ ਪਹਿਲਾਂ ਉਹਨੂੰ ਜਾਣਦੀ ਨਹੀਂ ਸੀ, ਮੈਂ ਕਦੇ ਨਹੀਂ ਮਿਲੀ ਸੀਗੀ।
ਅੱਛਾ। ਹੂੰ।
ਜਿਵੇਂ ਨੈੱਟ 'ਤੇ ਵੀਡੀਓਜ਼ ਵਗੈਰਾ ਸਾਡੇ ਕੰਮਾਂ ਦੀਆਂ, ਫਿਲਮਾਂ ਦੀਆਂ ਕੋਈ ਨਾ ਕੋਈ ਪਈਆਂ ਹੁੰਦੀਆਂ ਨੇ, ਤਾਂ ਉੱਥੋਂ ਪਤਾ ਨਹੀਂ ਉਹਨੇ ਕਿੱਥੋਂ ਦੇਖਿਆ ਉਹ ਮੇਰਾ ਜੋ ਉਹਨੂੰ ਦਿਖ ਰਿਹਾ ਸੀਗਾ ਕਿਰਦਾਰ, ਕਰੈਕਟਰ ਜਿਹੜਾ ਉਹਨੂੰ ਚਾਹੀਦਾ ਸੀਗਾ, ਤਾਂ ਉਹਨੇ ਆਪਣੇ ਨਾਲ ਮੁੰਡਿਆਂ ਨੂੰ ਕਿਹਾ ਕਿ ਇਹ ਮੈਡਮ ਦਾ ਪਤਾ ਲਗਾਓ ਕੌਣ ਹੈ, ਇਹਨਾਂ ਨੂੰ ਲੱਭੋ।
ਹੂੰ। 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 ਹੂੰ।
ਮਾਤਾ ਜੀ ਕਿਹਾ, ਮਾਤਾ ਜੀ ਨੂੰ ਲੱਭੋ, ਇਹ ਕੌਣ ਨੇ। ਉਹ ਫਿਰ ਦੋ ਮੁੰਡੇ ਮੇਰੇ ਕੋਲ ਆਏ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਇੱਦਾਂ ਇੱਦਾਂ ਕਰਕੇ ਮੈਂ, ਅਤੇ ਉਹਨਾਂ ਦਿਨਾਂ 'ਚ ਮੇਰੀ ਕਿਤੇ ਸ਼ੂਟਿੰਗ ਚੱਲ ਰਹੀ ਸੀਗੀ।
ਅੱਛਾ। ਹੂੰ।
ਮੈਂ ਉਹਨਾਂ ਨੂੰ ਕਿਹਾ, ਦੱਸਿਆ, ਮੈਂ ਕਿਹਾ ਥੋੜ੍ਹਾ ਜਿਹਾ ਅੱਗੇ ਕਰ ਲਓ ਵੀ ਇਹ ਹੈਗਾ ਅਤੇ ਮੇਰਾ ਕੰਮ ਚੱਲ ਰਿਹਾ।
ਹੂੰ। ਹੂੰ। ਹੂੰ।
ਉਹਨਾਂ ਨੇ ਕਿਹਾ ਨਹੀਂ ਜੀ ਸਰ ਨੇ ਨਾ, ਮੈਂ ਕਿਹਾ ਜਿਹਨੇ ਤੁਹਾਨੂੰ ਕਿਹਾ? ਕਹਿੰਦੇ ਜਿਹਨੇ ਨਹੀਂ ਕਿਹਾ ਜੀ, ਉਹਨਾਂ ਨੇ ਆਪ ਸਰ ਨੇ ਕਿਹਾ, ਉਹਨਾਂ ਨੇ ਹੀ ਤੁਹਾਨੂੰ ਲੱਭਿਆ ਅਤੇ ਉਹਨਾਂ ਨੇ ਹੀ ਕਿਹਾ ਵੀ ਇਹਨਾਂ ਨੂੰ ਲੈ ਕੇ ਹੀ ਆਉਣਾ।
ਹੂੰ।
ਮਤਲਬ ਉਹਨਾਂ ਨੇ ਇੰਨੀ ਅਪਣੱਤ ਦੇ ਨਾਲ ਅਤੇ ਉਹਦਾ ਸੁਨੇਹਾ ਜਿਹੜਾ ਸੀ ਉਹਨੂੰ ਇੰਨੀ ਖੂਬਸੂਰਤੀ ਨਾਲ ਦਿੱਤਾ ਕਿ ਮੈਂ ਕਿਹਾ ਠੀਕ ਹੈ।
ਹੂੰ। ਹੂੰ।
ਤਾਂ ਬਸ ਫਿਰ ਮੈਂ ਉੱਥੇ ਦੂਜੇ ਕਿ ਤੀਜੇ ਦਿਨ ਹੀ ਸੀਗਾ ਉੱਥੇ ਸ਼ੂਟ, ਫਿਰ ਮੈਂ ਚਲੀ ਗਈ ਉੱਥੇ। ਉੱਥੇ ਜਾ ਕੇ ਮੈਂ ਦੇਖਿਆ, ਨੈਚੁਰਲ ਹੁੰਦਾ ਤੁਸੀਂ ਕਿਤੇ ਕੰਮ ਕਰਨ ਲਈ ਜਾਣਾ, ਤੁਸੀਂ ਉਸ ਬੰਦੇ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ ਰੱਖ ਲੈਂਦੇ ਹੋ ਵੀ ਕਿੱਥੇ ਜਾ ਰਹੀ ਹਾਂ, ਕੌਣ ਬੰਦੇ ਹੈ, ਕੀ ਹੈ।
ਹੂੰ।
ਅਤੇ ਨਾਮ ਤਾਂ ਸੀਗਾ ਹੀ ਉਹਦਾ, ਅਤੇ ਸਾਹਮਣੇ ਆਮਨੇ ਕਦੇ ਨਹੀਂ ਦੇਖਿਆ ਸੀ।
ਹੂੰ।
ਅਤੇ ਮੈਂ ਚਲੀ ਗਈ, ਲੇਕਿਨ ਉੱਥੇ ਜਾ ਕੇ ਜੋ ਮੈਂ ਦੇਖਿਆ ਉੱਥੇ ਅਲੱਗ ਹੀ ਨਜ਼ਾਰਾ ਸੀਗਾ।
ਹੂੰ।
ਇੰਨਾ ਫੇਮਸ ਬੱਚਾ ਅਤੇ ਉਹ ਕਹਿੰਦਾ ਮੈਂ ਕੁਛ ਵੀ ਨਹੀਂ, ਮੈਂ ਤਾਂ ਹੈ ਹੀ ਨਹੀਂ, ਮੈਨੂੰ ਕੌਣ ਜਾਣਦਾ। ਜੋ ਉਹਦਾ ਬਿਹੇਵੀਅਰ ਸੀ, ਉਹਦੇ ਪੇਰੈਂਟਸ ਦਾ ਬਿਹੇਵੀਅਰ ਸੀਗਾ।
ਹੂੰ।
ਤਾਂ ਮੈਂ ਹੁਣ ਵੀ ਕਈ ਵਾਰੀ ਦੇਖਦੀ ਹੁੰਦੀ ਹਾਂ ਕਿ ਕਿੰਨੇ ਕਰੋੜਾਂ ਉਹ ਪਤਾ ਨਹੀਂ ਟੈਕਸ ਦੇ ਗਏ ਉਹਨਾਂ ਲੋਕਾਂ ਨੂੰ। ਅਤੇ ਹਲੇ ਥੋੜ੍ਹੇ ਦਿਨ ਪਹਿਲਾਂ ਮੈਂ ਦੇਖ ਰਹੀ ਸੀ ਵੀ ਉਹ ਖੇਤ 'ਚ ਜਿਹੜਾ ਚਬੱਚੇ 'ਚ ਪਾਣੀ ਪਿਆ, ਉਹਦੇ ਨਾਲ ਮੂੰਹ ਧੋਈ ਜਾਂਦਾ ਸੀ ਖੜ੍ਹਾ ਆਪਣਾ, ਹੈ ਨਾ।
ਹੂੰ। ਹੂੰ।
ਸੋ ਸਿੰਪਲ, ਉਹਨੂੰ ਕਿੰਨਾ ਵਾਹਿਗੁਰੂ ਜੀ ਨੇ ਕੁਛ ਅਲੱਗ ਹੀ ਉਹਨੂੰ ਦੇ ਕੇ ਨਿਵਾਜਤਾ ਸੀ।
ਹੂੰ।
ਪ੍ਰਸਾਦ ਕਹਿੰਦੇ ਆਪਾਂ ਉਹਨੂੰ, ਉਹ ਪ੍ਰਸਾਦ ਦਿੱਤਾ ਉਹਨੂੰ ਕਿ ਥੋੜ੍ਹੀ ਉਮਰ ਦੇ ਵਿੱਚ ਹੀ ਉਹ ਐਂ ਦੁਨੀਆ ਭਰ 'ਚ ਝੰਡੇ ਗੱਡ ਗਿਆ।
ਹੂੰ।
ਸੋ ਉਹਦੇ ਨਾਲ Song ਕੀਤਾ ਔਰ ਉੱਥੇ ਵੀ ਕਿਉਂਕਿ ਮੈਂ ਤਾਂ ਮਾਂ ਹੀ ਸੀਗੀ, ਹੈ ਹੀ ਮਾਂ ਸੀ, ਮੈਂ ਆਪਣੇ ਬੱਚਿਆਂ ਦੀ ਮਾਂ, ਆਪਣੇ ਸਟੂਡੈਂਟਸ ਦੀ ਮਾਂ, ਆਸੇ-ਪਾਸੇ ਜੋ ਮੇਰੇ ਨਾਲ ਬੱਚੇ ਵਿਚਰਦੇ ਨੇ, ਇੱਕ ਮੋਹ ਮੁਹੱਬਤ ਹੈ।
ਹੂੰ। ਹੂੰ।
ਮਾਂ ਕੌਣ ਹੁੰਦੀ ਹੈ? ਮਾਂ ਤਾਂ ਨਾਮ ਹੁੰਦੀ ਹੈ, ਤੁਹਾਡਾ ਇੱਕ ਰਿਸ਼ਤਾ ਹੈ। ਉਹ ਮੋਹ ਮੁਹੱਬਤ ਦੇ ਰਿਸ਼ਤੇ ਨੇ ਜਿਹੜੇ ਇਹ ਗੱਲਾਂ ਕੁਹਾ ਦਿੰਦੇ ਆ, ਮਾਂ ਕਹਿ ਦਿੰਦੇ।
ਹੂੰ।
ਤੇ ਮੇਰਾ ਕਿਰਦਾਰ ਮਾਂ ਦਾ ਸੀਗਾ Song ਦੇ ਵਿੱਚ। ਆਮ ਤੌਰ 'ਤੇ ਨਾ Song ਦੇ ਵਿੱਚ ਡਾਇਲੋਗ ਨਹੀਂ ਹੋਇਆ ਕਰਦੇ, ਉਹ Song ਦੇ ਵਿੱਚ ਡਾਇਲੋਗ ਵੀ ਸੀਗਾ, ਹੈ ਨਾ।
ਹੂੰ। ਹੂੰ।
ਤਾਂ ਉਹ ਫਿਰ ਰਿਸ਼ਤਾ ਕੁਛ ਇੱਦਾਂ ਦਾ, ਉਹ ਵੀ ਬਹੁਤ ਨੋਰਮਲ ਸੀਗਾ ਉਸ ਰਿਸ਼ਤੇ ਦੇ ਵਿੱਚ।
ਹੂੰ। ਹੂੰ।
ਮੈਨੂੰ ਤਾਂ ਇਹੀ ਫੀਲ ਹੋ ਰਿਹਾ ਸੀ ਕਿ ਜਿਵੇਂ ਉਹ ਮੇਰਾ ਹੀ ਪੁੱਤ ਹੋਵੇ।
ਅੱਛਾ।
ਜਿਸ ਤਰੀਕੇ ਨਾਲ ਉਹਨੇ ਉਹ ਕਿਰਦਾਰ ਨਿਭਾਇਆ, ਇੰਨਾ ਕਲੋਜ਼ ਆਇਆ ਮੇਰੇ ਉਹ। ਅਤੇ ਉਹਨੂੰ ਜਦ ਮੈਂ ਉਹਦੇ ਮੂੰਹ ਵੱਲ ਦੇਖਿਆ, ਮੈਂ ਉਹਨੂੰ ਕਹਿੰਦੀ ਹਾਂ ਨਾ ਕਿ ਤੈਨੂੰ ਮਿਲਣ ਆਏ ਨੇ, ਕਹਿੰਦਾ ਮਾਂ ਇਹ ਕੌਣ ਨੇ ਬੰਦੇ? ਤਾਂ ਮੈਂ ਕਹਿੰਦੀ ਹਾਂ ਤੈਨੂੰ ਹੀ ਮਿਲਣ ਆਏ ਨੇ।
ਹੂੰ।
ਜਦੋਂ ਮੈਂ ਉਹਨੂੰ ਐਵੇਂ ਮੈਂ ਬੈਠੀ ਸੀ ਨਾ, ਉਹਦੇ ਮੂੰਹ ਵੱਲ ਮੈਂ ਕੀਤਾ ਦੇਖਿਆ, ਤਾਂ ਉਹ ਜਿਹੜੀ ਉਹਦੀ ਨਜ਼ਰ ਸੀਗੀ ਉਹ ਇੰਨੀ ਕਲੀਨ ਸੀ ਬਿਲਕੁਲ, ਤੁਹਾਨੂੰ ਫੀਲ ਕਰਾ ਰਹੀ ਸੀ ਕਿ ਤੁਹਾਡਾ ਬੱਚਾ ਇਹ।
ਹੂੰ। ਹੂੰ।
ਤਾਂ ਮੇਰਾ ਉਹ ਐਕਸਪੀਰੀਅੰਸ ਬਿਲਕੁਲ ਅਲੱਗ ਸੀਗਾ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਅਤੇ ਜਦੋਂ ਅਸੀਂ ਸ਼ੂਟਿੰਗ ਦੇ ਉੱਤੇ ਗਏ, ਮੈਂ ਇਹ ਗੱਲ ਕਰਨਾ ਵੀ ਬਹੁਤ ਜ਼ਰੂਰੀ ਸਮਝਦੀ ਹਾਂ ਕਿ ਪਿੰਡ 'ਚ ਸ਼ੂਟਿੰਗ ਚੱਲ ਰਹੀ ਸੀ, ਉਹਦੀ ਮਦਰ ਅਤੇ ਉਹਦੀ ਚਾਚੀ ਮੇਰੇ ਨਾਲ ਗਏ ਪਿੰਡ 'ਚ ਸ਼ੂਟਿੰਗ ਦੇ ਲਈ।
ਅੱਛਾ।
ਕਹਿੰਦੇ ਨਹੀਂ ਅਸੀਂ ਤੁਹਾਡੇ ਨਾਲ ਜਾਵਾਂਗੇ, ਤੁਸੀਂ ਇਕੱਲੇ ਨਹੀਂ ਜਾਣਾ ਉੱਥੇ। ਮਤਲਬ ਇੱਕ ਤਰ੍ਹਾਂ ਨਾਲ ਮੈਨੂੰ ਉਹ ਸਾਥ ਦੇ ਕੇ ਐਸਕੋਟ ਕਰਕੇ ਲੈ ਕੇ ਗਏ।
ਹੂੰ। ਹੂੰ।
ਉਹ ਵੀ ਉਹਨਾਂ ਨੇ ਵੀ ਮੈਨੂੰ ਇੰਨੀ ਇੱਜ਼ਤ ਸਤਿਕਾਰ ਦਿੱਤਾ ਕਿ ਉਹ ਕੰਮ ਅਸੀਂ ਉੱਥੇ ਕੀਤਾ। ਅਤੇ ਬਸ ਉਦੋਂ ਹੀ ਉਹ ਮੈਨੂੰ ਮਿਲਿਆ, ਫਿਰ ਕੋਈ ਮੈਨੂੰ ਬਾਰ-ਬਾਰ ਮਿਲਿਆ ਨਹੀਂ ਉਹ। ਪਰ ਉਹ ਗੀਤ ਇੰਨਾ ਚੱਲ ਗਿਆ ਕਿ ਸਿੱਧੂ ਦਿਲ ਦਾ ਨਹੀਂ ਮਾੜਾ, ਸਿੱਧੂ ਵਰਗਾ ਕੋਈ ਨਹੀਂ, ਸਿੱਧੂ ਬਹੁਤ ਹੀ ਚੰਗਾ ਹੈ।
ਹੂੰ। ਹੂੰ। ਹੂੰ।
ਉਹ ਗੱਲਾਂ ਤੁਹਾਡੇ ਵੀ ਅੰਦਰ ਹੀ ਉਤਰੀਆਂ ਗੱਲਾਂ ਉਹ ਸਾਰੀਆਂ।
ਹੂੰ।
ਅਤੇ ਫਿਰ ਜਿਵੇਂ ਜਿਵੇਂ ਚਲਾ ਗਿਆ।
ਉਸ ਗੀਤ ਤੋਂ ਬਾਅਦ ਕਦੇ ਗੱਲ ਨਹੀਂ ਹੋਈ ਸਿੱਧੂ ਨਾਲ?
ਮੇਰੀ?
ਹੂੰ।
ਹਾਂ, ਮੇਰੀ ਗੱਲ ਹੋਈ ਪਰ ਮੈਨੂੰ ਮਿਲਿਆ ਨਹੀਂ।
ਅੱਛਾ।
ਉਹ ਵੈਸੇ ਹੀ ਰਹਿ ਗਿਆ, ਹਾਂ ਮੈਂ ਪਿੰਡ ਆਊਂਗੀ ਤਾਂ ਮੈਂ ਆ ਕੇ ਜਾਊਂਗੀ, ਮੈਂ ਕਰਕੇ ਜਾਊਂਗੀ, ਪਰ ਉਹ ਮਿਲਿਆ ਹੀ ਨਹੀਂ, ਟਾਈਮ ਹੀ ਨਹੀਂ ਬਣਿਆ।
ਹੂੰ।
ਉਹ ਤੋਂ ਬਾਅਦ ਸਗੋਂ ਮੈਂ ਹੁਣ ਉਹਦੇ ਪੇਰੈਂਟਸ ਨੂੰ ਵੀ ਮਿਲੀ ਹਾਂ, ਸਾਰਾ ਕੁਛ ਹੋ ਗਿਆ।
ਹੂੰ। ਨਿੱਕੇ ਸਿੱਧੂ ਨੂੰ ਮਿਲੇ?
ਹਾਂ, ਕਿੰਨੇ ਵਾਰ ਮੈਂ ਉਹਨਾਂ ਨੂੰ ਮਿਲ ਲਈ, ਪਰ ਉਹਨੂੰ ਉਨਾ ਹੀ ਮਿਲਣਾ ਸੀ।
ਹੂੰ।
ਮੈਂ ਉਹੀ ਕਹਿ ਰਹੀ ਹਾਂ ਨਾ ਕਿ ਕਿਸੇ ਹਸਤੀ ਨੇ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਉਨੀ ਦੇਰ ਲਈ ਮਿਲਣਾ ਹੁੰਦਾ। ਉਹ ਇੱਕ ਹਸਤੀ ਸੀਗਾ, ਉਹ ਆਮ ਬੰਦਾ ਨਹੀਂ ਸੀਗਾ।
ਹੂੰ।
ਤਾਂ ਮੇਰੀ ਜ਼ਿੰਦਗੀ ਦੇ ਉਹਨਾਂ ਪਲਾਂ ਦੇ ਵਿੱਚ ਉਹਨੇ ਮੈਨੂੰ ਮਿਲਣਾ ਸੀਗਾ, ਮੇਰੇ ਹਿੱਸੇ ਉਨੇ ਪਲ ਆਏ ਸੀ ਅਤੇ ਕਦੇ ਨਹੀਂ ਭੁਲਾਈ ਜਾ ਸਕਦੀ, ਉਹਦੀ ਯਾਦ ਨਹੀਂ ਭੁਲਾਈ ਜਾ ਸਕਦੀ।
ਹੂੰ।